ਥੋੜ੍ਹੀ ਲੁੱਕ ਪਾ ਕੇ ਉਹਦੇ ਤੇ ਬਜਰੀ ਪਾ ਕੇ ਫੇਰ ਕਰਨ।
ਤਾਂ ਕਿਤੇ ਜਾ ਕੇ ਟੋਇਆ ਭਰੂਗਾ।
ਟੋਇਆ ਭਰੂਗਾ, ਜਿੰਨੇ ਚਿਰ ਮੀਂਹ ਨਹੀਂ ਹਟਦਾ ਉਹਦਾ ਇਹ ਹਾਲ ਹੈਗਾ ਨਾ।
सर, ये तो बहुत प्रॉब्लम हो रहा है सर, क्योंकि निकलने का, डिगने का भी, मैं पीछे डिग गया ਸੀਗਾ, काफ़ी रोड ज़्यादा ख़राब हैगा ये।
ਪਹਿਲੋਂ ਤਾਂ ਬਹੁਤ ਜ਼ਿਆਦਾ ਟੋਏ ਸੀਗੇ, ਤੁਸੀਂ ਪਹਿਲੀ ਦੀ ਪਿਕਚਰ ਦੇਖੀ ਹੋਣੀ ਆ, ਤੇ ਹੁਣ ਤੁਸੀਂ ਦੇਖ ਸਕਦੇ ਹੋ, ਦੇਖੋ ਇੱਕ ਤਾਂ ਬਾਰਿਸ਼ ਦਾ ਮੌਸਮ ਵੀ ਹੈ।
ਅੱਛਾ, ਮਿੱਟੀ ਪਾਉਣ ਨਾਲ ਉਲਟਾ ਆ
ਜ਼ਿਆਦਾ ਪਏਗਾ ਗੰਦ, ਜ਼ਿਆਦਾ ਪਏਗਾ ਗੰਦ, ਜ਼ਿਆਦਾ ਪਏਗਾ।
ਤੋਂ ਸਰਕਾਰਾਂ ਇਦਾਂ ਦੀਆਂ ਵਾ, ਉਹ ਤੋਂ ਪੱਚ ਲਾ ਦਿੰਦੀਆਂ ਵਾ, ਦੂਏ ਦਿਨ ਫਿਰ ਟੋਇਆ ਹੋ ਜਾਂਦਾ।
ਅਸੀਂ ਆਪ ਲੋਕਾਂ ਦੀ ਹੈਲਪ ਲਈ ਅਸੀਂ ਉਹਨਾਂ ਲਈ ਆਏ ਹਾਂ ਇੱਥੇ, ਠੀਕ ਹੈ ਜੀ। ਅਸੀਂ ਆਪ ਦੇਖ ਰਹੇ ਸੀਗੇ ਕੋਈ ਕਾਫੀ ਆਟੋ ਪਲਟਣ ਵਾਲੇ ਸੀਗੇ ਜਾਂ ਗੱਡੀਆਂ ਬੜੀਆਂ ਨਾ, ਕਾਫੀ ਜ਼ਿਆਦਾ ਗਿਰਨ ਵਾਲਾ ਵੀ ਹਾਦਸੇ ਹੋਏ ਆ ਇੱਥੇ ਸਾਡੇ ਸਾਹਮਣੇ। ਅਸੀਂ ਆਪ ਕਰਦੇ ਪਏ ਹਾਂ ਹੱਲ। ਉਹ ਸਾਰਾ ਜਦੋਂ ਅਸੀਂ ਵਿੱਚ ਪਾਇਆ ਵਾ, ਉਹ ਪਾਣੀ ਵਿੱਚ ਇਕੱਠਾ ਹੋ ਕੇ ਉਹ ਸਾਰਾ ਗਾਰਾ ਬਣ ਗਿਆ ਵਾ। ਪਰ ਅਸੀਂ ਇਹਦਾ ਦੇਖੋ ਮੌਸਮ ਆਹੀ ਜਿਹੜਾ ਗਟਕਾ, ਜਿਹੜੀ ਬਜਰੀ ਹੈ ਨਾ।
ਨਹੀਂ, ਇਹ ਬਜਰੀ ਨਹੀਂ, ਇਹ ਤਾਂ ਮਿੱਟੀ ਹੈ, ਚੀਕਣੀ ਮਿੱਟੀ ਹੈ।
ਬਜਰੀ ਸਾਡੀ ਆ ਰਹੀ ਆ, ਠੀਕ ਆ ਜੀ। ਇਹਨੂੰ ਆ ਜਿਹੜਾ ਗਟਕਾ ਵਾ ਮਿਕਸ ਵਾ, ਪਹਿਲਾਂ ਮਿੱਟੀ ਤੇ ਗਟਕਾ ਮਿਕਸ ਆਇਆ ਸੀਗਾ।
ਨੱਕ ਨਾਲੋਂ ਲਾਹ ਕੇ ਬੁੱਲਾਂ ਉੱਤੇ ਲਾਉਣਾ ਕਿਹਨੂੰ ਕਹਿੰਦੇ ਆ, ਉਹ ਤੁਹਾਨੂੰ ਤਸਵੀਰ ਦਿਖਾਉਣ ਜਾ ਰਹੇ ਹਾਂ। ਬਹੁਤ ਵਾਰ ਤੁਸੀਂ ਸੁਣਿਆ ਹੋਵੇਗਾ ਔਰ ਇਸ ਕਹਾਵਤ ਨੂੰ ਸੱਚ ਕਿੱਦਾਂ ਕਰਦੀ ਹੈ ਨਗਰ ਨਿਗਮ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। Ludhiana ਦੇ ਜਗਰਾਉਂ ਪੁਲ ਦੇ ਉੱਤੇ ਖੜੇ ਹਾਂ। ਪਹਿਲਾਂ ਇੱਕ ਖਬਰ ਨਸ਼ਰ ਕੀਤੀ ਹੈ ਕਿ ਜਗਰਾਉਂ ਪੁਲ ਦੇ ਉੱਤੇ ਕਿੱਦਾਂ ਟੋਏ ਪਏ ਹੋਏ ਨੇ, ਕਿੱਦਾਂ ਚਿੱਕੜ ਔਰ ਮਿੱਟੀ ਗਾਰਾ ਇੱਥੇ ਹੋਇਆ ਪਿਆ ਹੈ ਔਰ ਉਸ ਦੇ ਬਾਵਜੂਦ ਇੱਥੇ ਨਗਰ ਨਿਗਮ ਪਹੁੰਚੀ ਹੈ। ਨਗਰ ਨਿਗਮ ਪਹੁੰਚੀ ਹੈ ਨੱਕ ਚੋਂ ਕੱਢ ਕੇ ਬੁੱਲਾਂ ਨਾਲ ਲਾਉਣ ਨੂੰ। ਤੁਹਾਨੂੰ ਦਿਖਾਉਂਦੇ ਆ ਕਿਵੇਂ ਇੱਥੇ ਮਿੱਟੀ ਦੇ ਢੇਰ ਤੁਹਾਨੂੰ ਦਿਖਾਉਣ ਜਾ ਰਹੇ ਆ, ਕ੍ਰੇਨ ਦੇ ਨਾਲ ਚੱਕੇ ਜਾ ਰਹੇ ਨੇ। ਕਈਆਂ ਕੱਸੀਆਂ ਲੈ ਕੇ ਅਮਲਾ ਪਹੁੰਚਿਆ ਹੈ ਔਰ ਆ ਚੀਕਣੀ ਮਿੱਟੀ ਲੈ ਕੇ ਇੱਥੇ ਪਹੁੰਚਿਆ ਹੈ। ਇਹ ਚੀਕਣੀ ਮਿੱਟੀ ਦੇ ਢੇਰ ਜਿਹੜੇ ਪਏ ਨੇ, ਇਹ ਟੋਇਆਂ ਦੇ ਵਿੱਚ ਭਰੇ ਜਾਣਗੇ। ਇਹ ਜਿੰਨੇ ਟੋਏ ਖੱਡੇ ਪਏ ਹੋਏ ਨੇ, ਆ ਮਿੱਟੀ ਉਹਨਾਂ ਦੇ ਵਿੱਚ ਪਾਈ ਜਾਏਗੀ, ਬਲਕਿ ਪਾਈ ਜਾ ਰਹੀ ਹੈ। ਔਰ ਦੀਪਕ ਜੀ, ਜਰਾ ਸੜਕ ਦਾ ਹਾਲ ਦਿਖਾ ਦਿਓ ਕਿ ਇੱਥੇ ਮਿੱਟੀ ਦੇ ਨਾਲ ਕੀ ਹਾਲਾਤ ਬਣੇ ਹੋਏ ਨੇ। ਇੱਥੇ ਵਹੀਕਲ ਸਲਿੱਪ ਕਰ ਰਹੇ ਨੇ, ਸਕੂਟਰੀਆਂ, ਮੋਟਰਸਾਈਕਲ ਸਲਿੱਪ ਕਰ ਰਹੇ ਨੇ ਔਰ ਨਗਰ ਨਿਗਮ ਹੈ ਕਿ ਨੱਕ ਨਾਲੋਂ ਕੱਢ ਕੇ ਬੁੱਲਾਂ ਦੇ ਉੱਤੇ ਲਾਉਣ ਤੇ ਆ ਗਿਆ। ਇਹਨਾਂ ਕੋਲ ਬਜਰੀ, ਸੀਮੈਂਟ, ਲੁੱਕ ਸਭ ਖਤਮ ਹੋ ਗਿਆ ਤੇ ਇਹ ਹੁਣ ਮਿੱਟੀ ਪਾਉਣ ਤੇ ਉਤਰਿਆ ਹੈ। ਯਾਨੀ ਕਿ ਤੁਸੀਂ ਦੂਜੀ ਕਹਾਵਤ ਵੀ ਇੱਥੇ ਕਹਿ ਸਕਦੇ ਹੋ ਕਿ ਕਿੱਦਾਂ ਕਿਸੇ ਮੁੱਦੇ ਦੇ ਉੱਤੇ ਮਿੱਟੀ ਪਾਈ ਜਾਂਦੀ ਹੈ। ਨਗਰ ਨਿਗਮ ਵੀ ਹੁਣ ਮੁੱਦਿਆਂ ਦੇ ਉੱਤੇ ਮਿੱਟੀ ਪਾਉਣ ਦੇ ਉੱਤੇ ਆ ਗਿਆ, ਯਾਨੀ ਕਿ ਆਪਣੀਆਂ ਨਾਕਾਮੀਆਂ ਛੁਪਾਉਣ ਤੇ ਆ ਗਿਆ। ਆਹ ਟੋਏ ਨੇ ਸਾਹਮਣੇ ਔਰ ਉਹ ਦੇਖੋ ਕਿ ਟੋਇਆਂ ਦੇ ਵਿੱਚ ਕਿੱਦਾਂ ਮਿੱਟੀ ਭਰੀ ਹੋਈ ਹੈ ਔਰ ਉੱਤੋਂ ਦੀ ਉਹ ਬੁਲਡੋਜ਼ਰ ਚੱਲਦਾ ਹੋਇਆ ਦਿਖਾਈ ਦੇ ਰਿਹਾ ਤੁਹਾਨੂੰ, ਜੋ ਬੁਲਡੋਜ਼ਰ ਬਜਰੀ ਦੱਬਦਾ ਹੋਇਆ, ਪੱਥਰ ਦੱਬਦਾ ਹੋਇਆ ਆਉਣਾ ਦਿਖਣਾ ਚਾਹੀਦਾ ਸੀ, ਉਹ ਮਿੱਟੀ ਦੇ ਉੱਤੇ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ, ਮਿੱਟੀ ਦੇ ਢੇਰਾਂ ਦੇ ਉੱਤੇ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। ਟ੍ਰੈਫਿਕ ਰੁਕੀ ਹੈ ਤਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ।
ਕਿ ਆਹ ਹਾਲ ਹੈ ਔਰ ਰੋੜੀ ਦੇ ਨਾਮ ਦੇ ਉੱਤੇ ਇੱਕ ਆ ਇੱਟ ਦਾ ਇੱਕ ਛੋਟਾ ਜਿਹਾ ਰੋੜਾ ਇੱਕ ਪਾ ਦਿੱਤਾ ਹੈਗਾ ਤੇ ਬਾਕੀ ਸਾਰੀ ਦੀ ਸਾਰੀ ਚੀਕਨੀ ਮਿੱਟੀ ਹੈ ਔਰ ਚੀਕਨੀ ਮਿੱਟੀ ਦੇ ਉੱਤੇ ਆ ਟੋਏ ਭਰੇ ਜਾ ਰਹੇ ਨੇ। ਉਹ ਬੁਲਡੋਜ਼ਰ ਉਹ ਦੇਖ ਲਓ, ਪਰੇ ਤੱਕ ਤੁਹਾਨੂੰ ਦਿਖਾ ਦਈਏ ਤਸਵੀਰਾਂ ਕਿ ਮਿੱਟੀ ਦੇ ਨਾਲ ਇਹ ਟੋਏ ਭਰਦੇ ਹੋਏ ਨਜ਼ਰ ਆ ਰਹੇ ਹੈ। ਔਰ ਜਦੋਂ ਬਰਸਾਤ ਹੋਏਗੀ ਤਾਂ ਕੀ ਲੱਗਦਾ ਕਿ ਇਹ ਮਿੱਟੀ ਦੇ ਟੋਏ ਇਹਨਾਂ ਟੋਇਆਂ ਨੂੰ ਭਰ ਪਾਏਗੀ? ਇਹ ਮਿੱਟੀ ਜਿਹੜੀ ਹੈ ਇਹਨਾਂ ਟੋਇਆਂ ਨੂੰ ਭਰ ਪਾਏਗੀ? ਆਖਰ ਕਿਉਂ ਨਗਰ ਨਿਗਮ? ਵੀਰਾ ਜੀ, ਇੱਥੇ ਟੈਂਪੂ ਟੁੰਪੂ ਲੈ ਕੇ ਪਹੁੰਚੇ ਨੇ, ਬੁਲਡੋਜ਼ਰ ਲੈ ਕੇ ਪਹੁੰਚੇ ਨੇ, ਪਰ ਮਿੱਟੀ ਦੇ ਨਾਲ ਇਹ ਸਾਰੇ ਟੋਏ ਭਰੇ ਜਾ ਰਹੇ ਨੇ। ਔਰ ਕੀ ਮਿੱਟੀ ਦੇ ਨਾਲ ਇਹਨਾਂ ਟੋਇਆਂ ਦਾ ਹੱਲ ਨਿਕਲ ਪਾਏਗਾ? ਇਹ ਤੁਹਾਨੂੰ ਦਿਖਾ ਦਿੰਦੇ ਆ। ਦੀਪਕ ਜੀ, ਆ ਵੀ ਦਿਖਾ ਦਿਓ ਜਰਾ। ਆ ਟੋਇਆ ਜੀ, ਔਰ ਇਹ ਟੋਏ ਦੇ ਵਿੱਚ ਮਿੱਟੀ ਭਰ ਦਿੱਤੀ ਹੋਈ ਹੈ ਔਰ ਇਹ ਮਿੱਟੀ ਕਿੰਨਾ ਕੁ ਦੇਰ ਰਹੇਗੀ? ਅਗਰ ਇੱਕ ਮੀਂਹ ਪੈ ਗਿਆ, ਬਰਸਾਤ ਹੋਗੀ, ਤਾਂ ਸਮਝ ਲਓ ਕਿ ਇਹ ਮਿੱਟੀ ਗਾਰੇ 'ਚ ਬਦਲੇਗੀ, ਗਾਰਾ ਤਿਲਕਣ 'ਚ ਬਦਲੇਗਾ। ਔਰ ਇੱਥੇ ਪਹਿਲਾਂ ਜਿਹੜੇ ਸਵਾਰ ਨੇ ਟੋਇਆਂ 'ਚ ਡਿੱਗਦੇ ਹੋਏ ਨਜ਼ਰ ਆ ਰਹੇ ਸੀਗੇ, ਫਿਰ ਤਿਲਕ ਕੇ ਡਿੱਗਦੇ ਹੋਏ ਨਜ਼ਰ ਆਣਗੇ। ਤਸਵੀਰ ਇੱਥੇ ਤੁਸੀਂ ਦੇਖੋ ਜਗਰਾਉਂ ਪੁਲ ਦੀ, ਜਿੱਥੇ ਟੋਏ ਟਿੱਬਿਆਂ ਦੇ ਵਿੱਚ, ਔਰ ਕੀ ਟੋਏ ਟਿੱਬਿਆਂ ਦੇ ਵਿੱਚ ਮਿੱਟੀ ਦੇ ਨਾਲ ਹੱਲ ਹੋ ਪਾਏਗਾ? ਨਗਰ ਨਿਗਮ ਦਾ ਅਮਲਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹਨਾਂ ਨੇ ਇਹ ਹੁਕਮ ਦਿੱਤੇ ਮਿੱਟੀ ਪਾਉਣ ਦੇ ਔਰ ਮਿੱਟੀ ਪਾਉਣ ਦੇ ਨਾਲ ਕੀ ਹੱਲ ਨਿਕਲ ਆਏਗਾ ਜਾਂ ਫਿਰ ਇਹ ਤਸਵੀਰ ਨਜ਼ਰ ਆਏਗੀ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਗਾਰਾ ਖਿਲ ਰਿਹਾ ਹੋਇਆ ਹੈ, ਚਿੱਕੜ ਹੈ, ਤਿਲਸਨ ਹੈ, ਫਿਸਲਨ ਹੈ। ਪਰ ਸਰ, ਇੰਚਾਰਜ ਹੋ ਤੁਸੀਂ ਨਗਰ ਨਿਗਮ ਤੋਂ?
ਹਾਂਜੀ ਸਰ।
ਨਗਰ ਨਿਗਮ ਤੋਂ?
ਹਾਂਜੀ।
ਸਰ, ਇਹ ਦੇਖੋ ਕੀ ਹਾਲ ਹੈ ਨਾ ਸੜਕ ਦਾ, ਮਿੱਟੀ ਦੇ ਨਾਲ ਪਹਿਲਾਂ ਹੀ ਕਿੰਨਾ ਚਿੱਕੜ ਗਾਰਾ ਇੱਥੇ ਖਿਲ ਰਿਹਾ ਹੋਇਆ। ਇੱਥੇ ਕੋਈ ਬ੍ਰੇਕ ਲਗਾਏਗਾ ਤਾਂ ਸਲਿੱਪ ਕਰੇਗਾ ਕਿ ਨਹੀਂ ਕਰੇਗਾ?
ਸਰ ਦੇਖੋ, ਪਹਿਲੋਂ ਤਾਂ ਬਹੁਤ ਜ਼ਿਆਦਾ ਟੋਏ ਸੀਗੇ, ਤੁਸੀਂ ਪਹਿਲੀ ਦੀ ਪਿਕਚਰ ਦੇਖੀ ਹੋਣੀ ਆ, ਤੇ ਹੁਣ ਤੁਸੀਂ ਦੇਖ ਸਕਦੇ ਹੋ। ਦੇਖੋ, ਇੱਕ ਤਾਂ ਬਾਰਿਸ਼ ਦਾ ਮੌਸਮ ਵੀ ਆ, ਪਹਿਲੋਂ ਪਾਣੀ ਵੀ ਇਹ 'ਚ ਜਮ੍ਹਾਂ ਸੀਗਾ, ਉਹ ਸਾਰਾ ਜਦੋਂ ਅਸੀਂ ਵਿੱਚ ਪਾਇਆ ਵਾ, ਉਹ ਪਾਣੀ ਵਿੱਚ ਇਕੱਠਾ ਹੋ ਕੇ ਉਹ ਸਾਰਾ ਗਾਰਾ ਬਣ ਗਿਆ ਵਾ। ਪਰ ਅਸੀਂ ਇਹਦਾ ਹੱਲ ਕਰਦੇ ਪਏ ਆ, ਸਾਡੀ ਟੀਮ ਲੱਗੀ ਹੋਈ ਆ, JCB ਆ, ਸਾਰਾ ਮਲਬਾ ਗਟਕਾ ਵਗੈਰਾ ਜੋ ਵੀ ਅਸੀਂ ਪਾਣਾ ਵਾ ਉਹ ਆ ਰਿਹਾ ਮਾਲ।
ਨਹੀਂ, ਪਹਿਲਾਂ ਤਾਂ ਤੁਸੀਂ ਇਹ ਦੱਸੋ ਮਿੱਟੀ ਦੇ ਨਾਲ ਕਿੱਦਾਂ ਟੋਏ ਭਰੇ ਜਾ ਸਕਦੇ ਆ? ਮਿੱਟੀ ਪਾਉਣ ਨਾਲ ਕਿੱਦਾਂ ਹੋ ਜਾਊਗਾ?
ਸਰ ਦੇਖੋ, ਮੌਸਮ ਆਹੀ ਜਿਹੜਾ ਗਟਕਾ, ਜਿਹੜੀ ਬਜਰੀ ਹੈ ਨਾ।
ਨਹੀਂ, ਇਹ ਬਜਰੀ ਨਹੀਂ, ਇਹ ਤਾਂ ਮਿੱਟੀ ਹੈ, ਚੀਕਣੀ ਮਿੱਟੀ ਹੈ।
ਬਜਰੀ ਸਾਡੀ ਆ ਰਹੀ ਆ, ਠੀਕ ਆ ਜੀ। ਇਹਨੂੰ ਆ ਜਿਹੜਾ ਗਟਕਾ ਵਾ ਮਿਕਸ ਵਾ, ਪਹਿਲਾਂ ਮਿੱਟੀ ਤੇ ਗਟਕਾ ਮਿਕਸ ਆਇਆ ਸੀਗਾ, ਉਹ ਜਦੋਂ ਮਿਕਸ ਆਇਆ ਵਾ, ਉਹ ਜਦੋਂ ਤਾਂ ਅਸੀਂ ਪਾਇਆ ਵਾ, ਉਹ ਪਾਣੀ ਨੇ ਸਾਰਾ ਖਿੱਚ ਲਿਆ, ਠੀਕ ਹੈ, ਉਹ ਗਾਰਾ ਬਣ ਗਿਆ ਵਾ। ਪਰ ਅਸੀਂ ਹੁਣ ਬਜਰੀ ਪਾਵਾਂਗੇ ਇਹਨੂੰ ਕੱਢ ਕੇ, ਠੀਕ ਹੈ ਜੀ। ਤੇ
ਆਪਾਂ ਨੂੰ ਪਹਿਲਾਂ ਹੀ ਬਜਰੀ ਪਾ ਦੇਣੀ ਚਾਹੀਦੀ ਸੀ, ਮਿੱਟੀ ਪਾਉਣੀ ਹੀ ਨਹੀਂ ਚਾਹੀਦੀ ਸੀ।
ਆਹੀ ਕਰਨ ਲੱਗੇ ਆ ਸਰ, ਸਾਡੀ ਟੀਮ ਨਾਲ।
ਆਹ ਦੇਖੋ ਇੱਧਰ, ਇੱਧਰ ਆਓ ਇੰਚਾਰਜ ਸਾਹਿਬ, ਇੱਧਰ ਆਓ। ਮੈਨੂੰ ਇੱਕ ਗੱਲ ਦੱਸੋ, ਆ ਜਿਹੜਾ ਢੇਰ ਤੁਸੀਂ ਲੈ ਕੇ ਆਏ ਹੋ, ਇਹ ਤੁਹਾਨੂੰ ਕਿਹੜੇ ਪਾਸਿਓਂ ਗਟਕਾ ਦਿਖਦਾ ਹੈਗਾ?
ਸਾਨੂੰ ਥੋੜੇ ਟਾਈਮ ਦਾ ਟਾਈਮ ਦਿਓ ਇੱਕ, ਠੀਕ ਹੈ ਜੀ, ਅਸੀਂ ਪਾ ਦਿੰਦੇ ਹਾਂ।
ਹਾਂ,
ਸਾਡੀ ਟੀਮ ਇੱਥੇ ਮੌਜੂਦਾ ਖੜੀ ਹੈ, ਠੀਕ ਹੈ ਜੀ, ਜੋ ਵੀ ਬਣਦੀ ਹੈ ਅਸੀਂ ਕਰ ਰਹੇ ਹਾਂ ਕਾਰਵਾਈ, ਠੀਕ ਹੈ ਜੀ। ਤੇ ਸਾਨੂੰ ਥੋੜ੍ਹਾ ਜੀ ਤੁਸੀਂ ਟੈਨਸ਼ਨ ਨਾ ਲਓ ਸਰ, ਅਸੀਂ ਆਪ ਲੋਕਾਂ ਦੀ ਹੈਲਪ ਲਈ ਅਸੀਂ ਉਹਨਾਂ ਲਈ ਆਏ ਹਾਂ ਇੱਥੇ, ਠੀਕ ਹੈ ਜੀ।
ਮਤਲਬ ਹਾਲਾਤ ਆਪਾਂ ਸੁਧਾਰਨੇ ਆ, ਆਪਾਂ ਵਿਗਾੜਨੇ ਨਹੀਂ ਹੈ।
ਅਸੀਂ ਆਪ ਦੇਖ ਰਹੇ ਸੀਗੇ ਕੋਈ ਕਾਫੀ ਆਟੋ ਪਲਟਣ ਵਾਲੇ ਸੀਗੇ ਜਾਂ ਗੱਡੀਆਂ ਬੜੀਆਂ ਨਾ, ਕਾਫੀ ਜ਼ਿਆਦਾ ਗਿਰਨ ਵਾਲਾ ਵੀ ਹਾਦਸੇ ਹੋਏ ਆ ਇੱਥੇ ਸਾਡੇ ਸਾਹਮਣੇ। ਅਸੀਂ ਆਪ ਕਰਦੇ ਪਏ ਹਾਂ ਹੱਲ, ਤੁਹਾਨੂੰ ਹੱਲ ਕਰਕੇ ਦੇਵਾਂਗੇ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ, ਠੀਕ ਹੈ।
ਨਹੀਂ ਬਿਲਕੁਲ। ਹੁਣ ਇਹ ਮਿੱਟੀ ਸਿੱਟੀ ਜਾਏਗੀ ਜਾਂ ਫਿਰ ਹੁਣ ਪ੍ਰੋਪਰ ਜਿਹੜੀ ਹੈ ਬਜਰੀ ਜਾਂ ਜੋ?
ਪ੍ਰੋਪਰ ਸਰ ਦੇਖੋ ਗਟਕਾ ਆ ਰਿਹਾ ਵਾ, ਠੀਕ ਹੈ, ਗੱਡੀ ਭਰ ਕੇ ਆ ਰਹੀ ਹੈ ਤੇ ਗੱਡੀ ਜਦੋਂ ਭਰ ਕੇ ਆਏਗੀ ਤੁਹਾਡੇ ਸਾਹਮਣੇ ਸਿੱਟਿਆ ਜਾਏਗਾ, ਠੀਕ ਹੈ ਜੀ।
ਹਾਂ, ਗਟਕਾ ਸਿੱਟੀ। ਠੀਕ ਹੈ ਜੀ। ਤੇ ਹੁਣ ਜਿਹੜਾ ਇਸ ਚਿਕਨੀ ਮਿੱਟੀ ਨੂੰ ਰੋਕ ਦਿੱਤਾ ਗਿਆ ਹੈਗਾ। ਇਹੀ ਅਸਰ ਹੁੰਦਾ ਮੀਡੀਆ ਦਾ ਕਿ ਸਵਾਲ ਜਦੋਂ ਪ੍ਰੋਪਰ ਢੰਗ ਨਾਲ ਚੱਕਿਆ ਜਾਂਦਾ ਹੈ ਔਰ ਸਹੀ ਥਾਂ ਤੇ ਉੱਤੇ ਚੱਕਿਆ ਜਾਂਦਾ ਹੈ, ਸਹੀ ਤਰੀਕੇ ਦੇ ਨਾਲ ਚੱਕਿਆ ਜਾਂਦਾ ਹੈ, ਤਾਂ ਉਹਦਾ ਹੱਲ ਵੀ ਨਿਕਲਦਾ ਹੈ। ਔਰ ਅਸੀਂ ਵੀ Ludhiana Live ਦੀ ਪੂਰੀ ਟੀਮ ਲਗਾਤਾਰ ਜਦੋਂ ਦੀਆਂ ਇਹ ਬਰਸਾਤਾਂ ਸ਼ੁਰੂ ਹੋਈਆਂ ਨੇ ਔਰ ਅਗਰ ਕਹੀਏ ਜਿੱਥੇ ਜਿੱਥੇ ਵੀ ਸੜਕਾਂ ਖਰਾਬ ਨੇ, ਅਸੀਂ ਸਵਾਲ ਚੁੱਕ ਰਹੇ ਹਾਂ। ਰੋਡ ਦੇ ਉੱਤੇ ਜਿਹੜੀ ਹੈ ਮਿੱਟੀ ਸਿੱਟੀ ਜਾ ਰਹੀ ਸੀ, ਪਰ ਇੱਥੇ ਅਸੀਂ ਜਿੱਦਾਂ ਹੀ ਰੋਕਿਆ, ਸਰ ਰੋਡ ਦੇ ਉੱਤੇ ਟੋਇਆਂ 'ਚ ਮਿੱਟੀ ਪਾਈ ਜਾ ਰਹੀ ਸੀ।
ਪੂਰਾ ਗਟਕਾ ਪਾਉਣਾ ਚਾਹੀਦਾ ਸਰ, ਪੂਰੀ ਪ੍ਰੋਪਰ ਰੋਡ ਬਣੇ, ਕੋਈ ਫਾਇਦਾ ਨਹੀਂ ਇਹਦਾ, ਖਰਾਬ ਹੋ ਰਿਹਾ ਕੰਮ ਸਾਰਾ। ਸੜਕਾਂ ਦਾ ਬੁਰਾ ਹਾਲ ਹੈ, ਗੱਡੀਆਂ ਨਵੀਆਂ ਸਜੀ ਫਿਰਦੀ ਪਈ ਹੈ। Thank you.
ਬਿਲਕੁਲ। ਅੱਛਾ, ਮਿੱਟੀ ਪਾਉਣ ਨਾਲ ਉਲਟਾ
ਗੰਦ ਜ਼ਿਆਦਾ ਪਏਗਾ, ਗੰਦ ਜ਼ਿਆਦਾ ਪਏਗਾ, ਗੰਦ ਜ਼ਿਆਦਾ ਪਏਗਾ।
ਗੰਦ ਜ਼ਿਆਦਾ ਪਏਗਾ। ਬਿਲਕੁਲ। ਔਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਵੀ ਸ਼ਿਕਾਇਤ ਕਰਦੇ ਹੋਏ ਨਜ਼ਰ ਆ ਰਹੇ ਹੈ ਕਿ ਮਿੱਟੀ ਸਿੱਟਣ ਦੇ ਨਾਲ ਉਲਟਾ ਗੰਦਗੀ ਜ਼ਿਆਦਾ ਹੋਏਗੀ, ਨਾ ਕਿ ਹੱਲ ਨਿਕਲੇਗਾ। ਆ ਸੜਕ ਤੇ ਮਿੱਟੀ ਪਾਉਣ ਨਾਲ ਟੋਇਆਂ ਦੇ ਵਿੱਚ ਹੱਲ ਨਿਕਲ ਜੂਗਾ ਕਿ ਇਦਾਂ ਤਿਲਕਣ ਵਧੂਗੀ?
सर ये तो बहुत प्रॉब्लम हो रहा है सर, क्योंकि निकलने का डिगने का भी मैं पीछे डिग गया सीगा, काफ़ी रोड ज़्यादा ख़राब हैगा ये, ठीक है। अभी मैं गिर गया पीछे करके पीछे फिर सर।
अच्छा, गड्ढों में मिट्टी डालने से हल निकल जाएगा या प्रॉपर बजरी डालनी चाहिए?
नहीं सर, प्रॉपर बजरी डालना चाहिए तब सर हल निकलेगा।
ਬਿਲਕੁਲ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਬਜਰੀ ਪਾਈ ਜਾਣੀ ਚਾਹੀਦੀ ਹੈ, ਫੇਰ ਹੱਲ ਨਿਕਲੇਗਾ, ਲੋਕਾਂ ਦਾ ਇਹੀ ਕਹਿਣਾ ਹੈਗਾ। ਪਰ ਇੱਥੇ ਵੀਰਾ ਜੀ ਅੱਛਾ, ਇਹ ਦੱਸਿਓ ਜਰਾ, ਇਹ ਹੁਣ ਟੋਇਆਂ 'ਚ ਮਿੱਟੀ ਪਾਈ ਜਾਂਦੇ, ਮਿੱਟੀ ਪਾਉਣ ਨਾਲ ਹੱਲ ਨਿਕਲ ਜੂ?
ਮਿੱਟੀ ਤਾਂ ਨਿਕਲ ਜਾਣੀ ਉਹਦੇ ਮੀਂਹ ਪੈਣ ਤੇ।
ਉਲਟਾ ਗਾਰਾ ਹੋਰ ਵੱਧ ਗਿਆ ਸੜਕ,
ਬਿਲਕੁਲ ਬਿਲਕੁਲ ਜੀ, ਮਿੱਟੀ ਦਾ ਫਾਇਦਾ ਹੀ ਨਹੀਂ ਮਿੱਟੀ ਦਾ ਤਾਂ। ਥੋੜ੍ਹਾ ਜਿਹੀ ਲੁੱਕ ਪਾ ਕੇ ਉਹਦੇ ਤੇ ਬਜਰੀ ਪਾ ਕੇ ਫੇਰ ਕਰਨ,
ਤਾਂ ਕਿਤੇ ਜਾ ਕੇ ਟੋਇਆ ਭਰੂਗਾ।
ਟੋਇਆ ਭਰੂਗਾ। ਜਿੰਨੇ ਚਿਰ ਮੀਂਹ ਨਹੀਂ ਹਟਦੇ ਉਹਦਾ ਇਹ ਹੱਲ ਕਰਨਾ।
ਤਾਂ ਜਦੋਂ ਤੱਕ ਇਹਨੂੰ ਪ੍ਰੋਪਰ ਢੰਗ ਦੇ ਨਾਲ ਬਜਰੀ ਗਤਕਾ ਪਾ ਕੇ ਇਹਨਾਂ ਟੋਇਆਂ ਨੂੰ ਨਹੀਂ ਭਰਿਆ ਜਾਏਗਾ, ਉਦੋਂ ਤੱਕ ਕੋਈ ਹੱਲ ਨਹੀਂ ਨਿਕਲੇਗਾ, ਬਲਕਿ ਹਾਲਾਤ ਇਸ ਤਰ੍ਹਾਂ ਦੇ ਦਿਖਣਗੇ, ਬਦ ਤੋਂ ਬੱਤਰ ਦਿਖਣਗੇ ਔਰ ਉਲਟਾ ਇੱਥੇ ਤਿਲਕਣ ਜ਼ਿਆਦਾ ਹੋਰ ਵੱਧਦੀ ਹੋਈ ਦਿਖਾਈ ਦੇਗੀ। ਹੋਰ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਹੱਲ ਨਿਕਲ ਜਾਏਗਾ।
ਵੀਰਾ ਜੀ, ਆ ਟੋਏ ਪਏ ਹੋਏ ਆ, ਉਹਦੇ ਵਿੱਚ ਮਿੱਟੀ ਪਾਉਣ ਨਾਲ ਹੱਲ ਨਿਕਲ ਜੂਗਾ?
ਭਾਜੀ, ਟੋਏ ਦੇ ਵਿੱਚ ਮਿੱਟੀ ਪਾਉਣ ਨਾਲ, ਪੱਚ ਲਾਉਣ ਨਾਲ ਕੋਈ ਹੱਲ ਨਹੀਂ ਦਿਖਣਾ। ਪ੍ਰਸ਼ਾਸਨ ਦੀ ਨਾਕਾਮੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਉੱਤੋਂ ਸਰਕਾਰਾਂ ਇੱਦਾਂ ਦੀਆਂ ਵਾ, ਉੱਤੋਂ ਪੱਚ ਲਾ ਦਿੰਦੀਆਂ ਵਾ, ਦੂਏ ਦਿਨ ਫਿਰ ਟੋਇਆ ਹੋ ਜਾਂਦਾ। ਸਰ, ਬਹੁਤ ਪਰੇਸ਼ਾਨ ਆ, ਬਹੁਤ ਜ਼ਿਆਦਾ। Thank you.
ਤਾਂ ਇੱਥੇ ਆਮ ਲੋਕ ਵੀ ਕਿਤੇ ਨਾ ਕਿਤੇ ਪਰੇਸ਼ਾਨ ਨੇ ਔਰ ਉਸ ਤੋਂ ਬਾਅਦ ਜਿਹੜਾ ਐਮਸੀਐਲ ਹੈ, ਨਗਰ ਨਿਗਮ ਹੈ, ਉਹ ਵੀ ਲੋਕਾਂ ਦੀਆਂ ਹੋਰ ਜ਼ਿਆਦਾ ਮੁਸ਼ਕਲਾਂ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ ਔਰ ਇਹਦਾ ਅਸਰ ਵੀ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਜਿੱਦਾਂ ਹੀ ਸਾਨੂੰ ਪਤਾ ਲੱਗਿਆ ਕਿ ਸਿਰਫ ਨੱਕ ਨਾਲੋਂ ਲਾਹ ਕੇ ਬੁੱਲਾਂ ਉੱਤੇ ਚਿਪਕਾਈ ਜਾ ਰਹੀ ਹੈ, ਅਸੀਂ ਸਵਾਲ ਚੱਕਿਆ ਕਿ ਇੱਥੇ ਮਿੱਟੀ ਦੇ ਨਾਲ ਹੋਰ ਜ਼ਿਆਦਾ ਫਿਸਲਣ ਹੋ ਰਹੀ ਹੈ, ਲੋਕ ਗਿਰਨਗੇ, ਤਾਂ ਉਹਦਾ ਅਸਰ ਵੀ ਹੋਇਆ। ਇਹ ਚੀਕਨੀ ਮਿੱਟੀ ਨੂੰ ਇਹਨਾਂ ਟੋਇਆਂ ਦੇ ਵਿੱਚ ਪਾਉਣ ਤੋਂ ਰੋਕ ਦਿੱਤਾ ਗਿਆ। ਹੁਣ ਪ੍ਰੋਪਰ ਗਟਕਾ ਜਿਹਨੂੰ ਇਹ ਕਹਿੰਦੇ ਆ, ਜਿਹਦੇ ਵਿੱਚ ਬੱਜਰੀ ਵੀ ਹੁੰਦੀ ਹੈ ਔਰ ਰੋੜੇ ਵੀ ਹੁੰਦੇ ਆ ਔਰ ਪ੍ਰੋਪਰ ਢੰਗ ਦੇ ਨਾਲ ਉਹਦੇ ਵਿੱਚ ਮਿੱਟੀ ਵੀ ਹੁੰਦੀ ਹੈਗੀ ਹੈ, ਉਹਦੇ ਨਾਲ ਹੁਣ ਇਹ ਰੋਡ ਭਰੇ, ਟੋਏ ਭਰੇ ਜਾਣਗੇ ਤਾਂ ਜੋ ਰੋਡ ਨੂੰ ਪ੍ਰੋਪਰ ਚਲਾਇਆ ਜਾ ਸਕੇ, ਕਿਉਂਕਿ ਇਸ ਮਿੱਟੀ ਦੇ ਨਾਲ ਹਾਲਾਤ ਇਦਾਂ ਹੀ ਬਣਦੇ ਹੋਏ ਨਜ਼ਰ ਆਣਗੇ। ਇਸੀ ਕਾਰਨ ਹੁਣ ਨਗਰ ਨਿਗਮ ਦੀ ਟੀਮ ਜਿਹੜੀ ਹੈ ਉਹ ਰੁਕ ਗਈ ਹੈ, ਟੋਇਆਂ ਨੂੰ ਭਰਨਾ ਬੰਦ ਕਰ ਦਿੱਤਾ ਹੈ ਔਰ ਜਿਹੜਾ ਗਟਕਾ ਉਹਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਟੋਇਆਂ ਨੂੰ ਭਰਨ ਦੇ ਲਈ ਔਰ ਪ੍ਰੋਪਰ ਢੰਗ ਨਾਲ ਇਹਦਾ ਹੱਲ ਕੀਤਾ ਜਾਏਗਾ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana live.